ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਜਿਹੜੀ ਚੀਜ਼ ਬਣਾਉਣ ਜਾ ਰਹੇ ਹਾਂ, ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਗੋਭੀ ਦੇ ਡੰਡਲਾਂ ਨੂੰ ਕਦੇ ਵੀ ਨਹੀਂ ਸੁੱਟੋਗੇ। ਇਹ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਜੀ। ਇੱਥੇ ਦੇਖੋ ਜੀ, ਆਪਾਂ ਨੇ ਸਬਜ਼ੀ ਪਹਿਲਾਂ ਬਣਾ ਲਈ ਸੀਗੀ ਤੇ ਗੋਭੀ ਦੇ ਜਿਹੜੇ ਡੰਡਲ ਆਪਾਂ ਨੇ ਨਹੀਂ ਸੁੱਟੇ, ਤੇ ਇਹਦੀ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਹੁਣ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਗੋਭੀ ਦੇ ਜਿਹੜੇ ਡੰਡਲ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਤੋੜ ਲੈਂਦੇ ਹਾਂ। ਹਾਂਜੀ, ਇੱਥੇ ਦੇਖੋ ਆਪਾਂ ਨੇ ਸਾਰੇ ਡੰਡਲ ਜਿਹੜੇ ਆ ਅਲੱਗ ਕਰ ਲਏ ਆ ਤੇ ਇਹਨਾਂ ਦਾ ਜਿਹੜਾ ਹੁਣ ਛਿਲਕਾ ਆ ਆਪਾਂ ਉਤਾਰ ਲਵਾਂਗੇ। ਇਸ ਤਰ੍ਹਾਂ ਆਪਾਂ ਪਹਿਲਾਂ ਉੱਤੋਂ ਦੀ ਕੱਟ ਲਾਂਗੇ ਇਹਨੂੰ ਤੇ ਛਿਲਕਾ ਜਿਹੜਾ ਇਹਦਾ ਉਤਾਰ ਲਾਂਗੇ ਜੀ। ਬੜੀ ਆਸਾਨੀ ਦੇ ਨਾਲ ਇਹ ਉਤਰ ਜਾਂਦਾ ਹੈ ਛਿਲਕਾ। ਲੋ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਜਿਹੜਾ ਛਿਲਕਾ ਆ ਇਹ ਉਤਾਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਹੁੰਦੀ ਹੈ ਤਾਂ ਤੁਸੀਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਹੀ ਨਾ ਆਪਾਂ ਸਾਰੀ ਗੋਭੀ ਦੇ ਡੰਡਲਾਂ ਦੇ ਜਿਹੜੇ ਛਿਲਕੇ ਨੇ ਉਹ ਉਤਾਰ ਕੇ ਅਲੱਗ ਕਰ ਲਾਂਗੇ ਜੀ। ਆਪਾਂ ਸਾਰੇ ਛਿਲਕੇ ਉਤਾਰ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਧਰ ਦੇਖੋ ਜਿਹੜੇ ਕੱਚੇ ਕੱਚੇ ਜਿਹੇ ਡੰਡਲ ਸੀਗੇ ਉਹ ਮੈਂ ਪਾ ਲਏ ਆ, ਤੇ ਜਿਹੜੇ ਇਸ ਤਰ੍ਹਾਂ ਪੱਕੇ ਪੱਕੇ ਜਿਹੇ ਸੀ ਉਹ ਪੀਲੇ ਪੀਲੇ ਜਿਹੇ ਉਹ ਵਾਲੇ ਆਪਾਂ ਨਹੀਂ ਪਾਏ ਹੈਗੇ, ਤੇ ਆਪਾਂ ਇਹਨਾਂ ਨੂੰ ਵੀ ਹੁਣ ਛਿੱਲ ਲਾਂਗੇ। ਆਪਾਂ ਕੋਈ ਵੀ ਚੀਜ਼ ਜਿਹੜੀ ਵੇਸਟ ਨਹੀਂ ਕਰਾਂਗੇ ਜੀ, ਇਹ ਵੀ ਆਪਾਂ ਛਿੱਲ ਲਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨੇ ਆਹ ਵਾਲੇ ਪੀਸ ਵੀ ਕੱਢ ਲਏ ਆ, ਤੇ ਇਹ ਜਿਹੜੇ ਕੱਚੇ ਕੱਚੇ ਡੰਡਲ ਹੁੰਦੇ ਨੇ, ਮਤਲਬ ਗੋਭੀ ਦੇ ਨਾਲ ਹੀ ਲੱਗੇ ਹੁੰਦੇ ਨੇ ਪੱਤੇ ਜੇ, ਇਹ ਵੀ ਆਪਾਂ ਇਹਦੇ ਵਿੱਚ ਹੀ ਕੱਟ ਲਾਂਗੇ। ਠੀਕ ਹੈ ਜੀ। ਤੇ ਜਿਹੜੇ ਮੋਟਾ ਸੀਗਾ ਡੰਡਲ, ਇਹਨੂੰ ਵੀ ਆਪਾਂ ਇਦਾਂ ਹੀ ਲੰਬਾ ਲੰਬਾ ਜਿਹਾ ਕੱਟ ਲਾਂਗੇ। ਤੇ ਜਿਹੜੇ ਆਪਾਂ ਨੇ ਪਹਿਲਾਂ ਡੰਡਲ ਜਿਹੜੇ ਆਪਾਂ ਛਿਲਕਾ ਉਤਾਰਿਆ ਸੀ ਜਿਨ੍ਹਾਂ ਦਾ, ਜਿਹੜੇ ਬਹੁਤੇ ਵੱਡੇ ਨੇ, ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਦੋ ਪੀਸਸ ਦੇ ਵਿੱਚ ਕੱਟ ਕੇ ਇੱਦਾਂ ਉਹਨਾਂ ਦੇ ਵੀ ਦੋ ਪੀਸ ਕਰ ਲਾਂਗੇ। ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਇੱਦਾਂ ਆਪਾਂ ਲੰਬੇ ਲੰਬੇ ਜਿਹੇ ਦੋ ਪੀਸ ਕਰ ਲਾਂਗੇ। ਸਾਰੇ ਆਪਾਂ ਇਸ ਤਰ੍ਹਾਂ ਹੀ ਤਿਆਰ ਕਰ ਲੈਂਦੇ ਹਾਂ। ਹਾਂਜੀ, ਇੱਥੇ ਦੇਖੋ ਆਪਾਂ ਨੇ ਗੋਭੀ ਦੇ ਡੰਡਲ ਕੱਟਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਏ। ਤੇ ਇੱਧਰ ਆਪਾਂ ਨੇ ਇੱਕ ਆਲੂ, ਇੱਕ ਪਿਆਜ਼, ਥੋੜ੍ਹਾ ਜਿਹਾ ਧਨੀਆ ਤੇ ਚਾਰ ਪੰਜ ਹਰੀਆਂ ਮਿਰਚਾਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਧੋ ਸਵਾਰ ਕੇ ਕੱਟ ਲਿਆ ਏ ਜੀ। ਤੇ ਇੱਧਰ ਆਪਾਂ ਨੇ ਕੜਾਹੀ 'ਚ ਪਾ ਕੇ ਤੇਲ ਗਰਮ ਹੋਣ ਦੇ ਲਈ ਵੀ ਰੱਖ ਦਿੱਤਾ ਏ। ਹੁਣ ਆਪਾਂ ਸਾਰੀਆਂ ਚੀਜ਼ਾਂ ਇੱਕ ਡੋਂਗੇ ਦੇ ਵਿੱਚ ਪਾ ਲਾਂਗੇ ਜੀ।
ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਪਾ ਲਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ, ਥੋੜ੍ਹਾ ਜਿਹਾ ਪਾ ਲਾਂਗੇ ਜੀ ਇਹਦੇ ਵਿੱਚ ਆਪਾਂ ਜੀਰਾ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲੈਂਦੇ ਹਾਂ। ਹਾਂਜੀ, ਇੱਥੇ ਸਾਰੀਆਂ ਚੀਜ਼ਾਂ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈਆਂ ਏ। ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਜੀ ਬੇਸਣ। ਬੇਸਣ ਆਪਾਂ ਦੇਖ ਕੇ ਪਾ ਲਾਂਗੇ, ਪਹਿਲਾਂ ਆਪਾਂ ਤਿੰਨ ਚਮਚ ਪਾਵਾਂਗੇ। ਇਹ ਬੇਸਣ ਮੈਂ ਪਛਾਣ ਕੇ ਰੱਖਿਆ ਹੋਇਆ ਏ ਤੇ ਇਹਨਾਂ ਨੂੰ ਆਪਾਂ ਹੁਣ ਮਿਲਾ ਕੇ ਦੇਖ ਲਾਂਗੇ। ਅਗਰ ਆਪਾਂ ਨੂੰ ਜ਼ਰੂਰਤ ਲੱਗੀ ਤਾਂ ਆਪਾਂ ਥੋੜ੍ਹਾ ਜਿਹਾ ਬੇਸਣ ਹੋਰ ਐਡ ਕਰਾਂਗੇ। ਹਾਂਜੀ, ਇੱਥੇ ਮੈਨੂੰ ਥੋੜ੍ਹਾ ਜਿਹਾ ਬੇਸਣ ਘੱਟ ਲੱਗਦਾ ਸੀ ਤੇ ਇੱਕ ਚਮਚ ਮੈਂ ਹੋਰ ਪਾ ਲਿਆ। ਟੋਟਲ ਆਪਾਂ ਨੇ ਵੱਡੇ ਚਾਰ ਚਮਚ ਬੇਸਣ ਦੇ ਲਏ ਹੈ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ। ਚਮਚ ਨਾਲ ਨਾ ਚੰਗੀ ਤਰ੍ਹਾਂ ਦੇ ਨਾਲ ਮਿਕਸ ਨਹੀਂ ਸੀ ਹੋ ਰਿਹਾ, ਇਸ ਕਰ ਇਸ ਕਰਕੇ ਫਿਰ ਮੈਂ ਹੱਥਾਂ ਦੇ ਸਹਾਇਤਾ ਦੇ ਨਾਲ ਇਹਨੂੰ ਮਿਕਸ ਕਰ ਲਿਆ ਜੀ। ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ, ਬਹੁਤਾ ਜ਼ਿਆਦਾ ਪਤਲਾ ਨਹੀਂ ਇਹਨੂੰ ਕਰਨਾ, ਬਸ ਗਾੜਾ ਜਿਹਾ ਇਹਦਾ ਘੋਲ ਜਿਹਾ ਤਿਆਰ ਕਰ ਲਾਂਗੇ, ਜਿੱਦਾਂ ਆਪਾਂ ਆਮ ਪਕੌੜਿਆਂ ਦਾ ਤਿਆਰ ਕਰਦੇ ਹੁੰਦੇ ਆ ਜੀ। ਹਾਂਜੀ, ਦੇਖੋ ਇਸ ਤਰ੍ਹਾਂ ਤਰੀਕੇ ਦਾ ਆਪਾਂ ਨੇ ਘੋਲ ਜਿਹੜਾ ਤਿਆਰ ਲਿਆ ਇੱਕ ਕਰ। ਤੇ ਇੱਧਰ ਆਪਣਾ ਤੇਲ ਵੀ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਚੁੱਕਿਆ ਏ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ ਤੇ ਇਹਦੇ ਵਿੱਚ ਹੁਣ ਆਪਾਂ ਪਕੌੜੇ ਤਲਾਂਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਨਾ ਛੱਡ ਦਾਂਗੇ ਤੇਲ ਦੇ ਵਿੱਚ। ਯਕੀਨ ਮੰਨਿਓ, ਇਹ ਗੋਭੀ ਦੇ ਡੰਡਲ ਦੇ ਜਿਹੜੇ ਪਕੌੜੇ ਆ ਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਮੈਂ ਨਾ ਵੀਡੀਓ ਦੇਖੀ ਸੀ ਇੱਕ ਭੈਣ ਦੀ ਤੇ ਥੋੜ੍ਹੇ ਦਿਨ ਪਹਿਲਾਂ ਮੈਂ ਟਰਾਈ ਕੀਤੇ ਸੀ। ਮੈਨੂੰ ਮੈਂ ਸੋਚਿਆ ਜੇਕਰ ਵਧੀਆ ਲੱਗੇ ਤਾਂ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਹੈ ਸ਼ੇਅਰ ਕਰਾਂਗੇ ਕਿ ਵਾਕਈ ਸੱਚਮੁੱਚ ਇਹ ਵੀਡੀਓ ਕਮਾਲ ਦੀ ਹੈ ਜੀ। ਤੇ ਕਮਾਲ ਦੀ ਸੀ ਉਹ ਭੈਣ ਦੀ ਵੀਡੀਓ ਤੇ ਆਪਾਂ ਨੇ ਦੇਖੀ ਸੀ ਤੇ ਸੱਚਮੁੱਚ ਇੰਨੇ ਜ਼ਿਆਦਾ ਟੇਸਟੀ ਬਣੇ ਸੀ ਨਾ ਕ੍ਰਿਸਪੀ ਜਿਹੇ ਪਕੌੜੇ, ਤੇ ਆਪਾਂ ਸੋਚਿਆ ਕਿ ਆਪਾਂ ਵੀ ਤੁਹਾਡੇ ਨਾਲ ਇਹ ਵੀਡੀਓ ਜਿਹੜੀ ਹੈ ਸ਼ੇਅਰ ਕਰਦੇ ਹਾਂ। ਆਪਾਂ ਜਿਹੜੇ ਪਕੌੜੇ ਆ ਦੂਜੀ ਵਾਰ ਬਣਾ ਰਹੇ ਹਾਂ, ਇੱਕ ਵਾਰ ਪਹਿਲਾਂ ਆਪਾਂ ਟਰਾਈ ਕਰ ਚੁੱਕੇ ਹਾਂ ਤੇ ਦੂਜੀ ਵਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹਾਂਜੀ, ਇਸ ਤਰ੍ਹਾਂ ਨਾ ਆਪਾਂ ਨੇ ਪਾਸਾ ਜਿਹੜਾ ਇਹਨਾਂ ਦਾ ਪਲਟ ਦੇਣਾ ਹੈ। ਇਹ ਬਹੁਤ ਜਲਦੀ ਮਤਲਬ ਕਿ ਬਣ ਵੀ ਜਾਂਦੇ ਆ ਤੇ ਇਹਨਾਂ ਨੂੰ ਖਾਣ ਤੋਂ ਬਾਅਦ ਨਾ ਤੁਸੀਂ ਗੋਭੀ ਦੇ ਪਕੌੜੇ ਖਾਣਾ ਭੁੱਲ ਜਾਓਗੇ, ਇੰਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਟੇਸਟ ਜਿਹੜਾ ਇਹਨਾਂ ਦਾ ਸੇਮ ਟੂ ਸੇਮ ਗੋਭੀ ਦੇ ਪਕੌੜਿਆਂ ਵਾਂਗੂ ਹੀ ਹੁੰਦਾ ਏ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਕਰਾਰੇ ਜਿਹੇ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਤੇ ਆਪਾਂ ਇਹਨਾਂ ਨੂੰ ਇਦਾਂ ਹੀ ਅਲਟ ਪਲਟ ਜਿਹਾ ਕਰਦੇ ਹੋਏ ਚੰਗੀ ਤਰ੍ਹਾਂ ਸੇਕ ਲਾਂਗੇ ਜੀ। ਹਾਂਜੀ, ਇੱਥੇ ਦੇਖੋ ਇਹ ਕ੍ਰਿਸਪੀ ਹੋ ਚੁੱਕੇ ਆ, ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਤੇ ਤੁਸੀਂ ਨਾ ਜਦੋਂ ਇਹ ਮਤਲਬ ਕਿ ਘੋਲ ਤਿਆਰ ਕਰਨਾ ਹੈ, ਤੁਸੀਂ ਇਹਦੇ ਵਿੱਚ ਨਾ ਆਮਚੂਰ ਪਾਊਡਰ, ਚਾਟ ਮਸਾਲਾ ਵਗੈਰਾ ਪਾ ਸਕਦੇ ਹੋ। ਭੈਣ ਨੇ ਤਾਂ ਪਾਇਆ ਸੀਗਾ, ਬਟ ਆਪਾਂ ਇਹਨੂੰ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਇਆ ਸੀ ਉਸ ਦਿਨ ਵੀ ਤੇ ਅੱਜ ਵੀ ਆਪਾਂ ਸੇਮ ਉੱਦਾਂ ਹੀ ਬਣਾਏ ਆ। ਤੇ ਹੁਣ ਆਪਾਂ ਇਹਨਾਂ ਨੂੰ ਲਵਾਂਗੇ ਜੀ ਕੱਢ। ਬਹੁਤ ਜ਼ਿਆਦਾ ਟੇਸਟੀ ਇਹ ਪਕੌੜੇ ਬਣ ਕੇ ਤਿਆਰ ਹੁੰਦੇ ਨੇ ਜੀ, ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਨਾ। ਹਾਂਜੀ, ਉਸੇ ਤਰੀਕੇ ਦੇ ਨਾਲ ਆਪਾਂ ਫਿਰ ਤੋਂ ਘੋਲ ਜਿਹੜਾ ਇਹ ਲਵਾਂਗੇ ਤੇ ਇਦਾਂ ਆਪਾਂ ਪਕੌੜੇ ਜਿਹੜੇ ਆ ਛੱਡ ਦਾਂਗੇ।
ਤੇ ਨਾ ਗੋਭੀ ਦੇ ਜਿਹੜੇ ਡੰਡਲ ਹੈ, ਇਹਨਾਂ ਦੀ ਸਬਜ਼ੀ ਵੀ ਬਣਦੀ ਹੈ, ਉਹ ਮੇਰੀ ਭੈਣ ਬਣਾਉਂਦੀ ਹੁੰਦੀ ਹੈ ਸਬਜ਼ੀ, ਤੇ ਆਪਾਂ ਤੁਹਾਡੇ ਨਾਲ ਉਹ ਰੈਸਪੀ ਵੀ ਸ਼ੇਅਰ ਕਰ ਦਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ। ਗੋਭੀ ਦੇ ਡੰਡਲ ਜਿਹੜੇ ਆ ਵੇਸਟ ਨਹੀਂ ਕਰਦੀ ਮੇਰੀ ਭੈਣ, ਉਹ ਇਹਦੀ ਸਬਜ਼ੀ ਬਣਾਉਂਦੇ ਨੇ। ਹਾਂਜੀ, ਇਸੇ ਤਰੀਕੇ ਦੇ ਨਾਲ ਨਾ ਆਪਾਂ ਸਾਰੇ ਪਕੌੜੇ ਅਲਟ ਪਲਟ ਜਿਹਾ ਕਰਦੇ ਹੋਏ ਸੇਕ ਲਾਂਗੇ ਜੀ। ਹੁਣ ਸਾਰੇ ਪਕੌੜੇ ਬਣ ਜਾਣ, ਆਪਾਂ ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਸਾਰੇ ਪਕੌੜੇ ਜਿਹੜੇ ਆ ਫਰਾਈ ਹੋ ਚੁੱਕੇ ਸੀ ਤੇ ਆਪਾਂ ਸਾਰੇ ਪਕੌੜੇ ਕੱਢ ਲਏ ਆ। ਹਾਂਜੀ, ਇੱਥੇ ਦੇਖੋ ਆਪਾਂ ਸਾਰੇ ਪਕੌੜੇ ਪਲੇਟ 'ਚ ਕੱਢ ਲਏ ਤੇ ਪਕੌੜੇ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਇਹਨਾਂ ਦਾ ਤੁਸੀਂ ਕਲਰ ਵੀ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਆਇਆ ਏ। ਜੇ ਇਹ ਤੁਸੀਂ ਗੋਭੀ ਦੇ ਪਕੌੜੇ ਖਾ ਲਏ, ਜੇ ਤੁਸੀਂ ਗੋਭੀ ਦੇ ਡੰਡਲਾਂ ਦੇ ਪਕੌੜੇ ਖਾ ਲਏ, ਟੇਸਟ ਜਿਹੜਾ ਆ ਬਿਲਕੁਲ ਇੱਕੋ ਜਿਹਾ ਹੀ ਹੋਵੇਗਾ। ਬਹੁਤ ਹੀ ਜ਼ਿਆਦਾ ਸੁਪਰ ਟੇਸਟੀ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰ ਮੇਰੇ ਕਹੇ ਤੋਂ ਜ਼ਰੂਰ ਬਣਾ ਕੇ ਦੇਖਣਾ ਜੀ। ਗੋਭੀ ਦੇ ਡੰਡਲਾਂ ਨੂੰ ਸੁੱਟਣ ਦੀ ਬਜਾਏ ਇਸ ਤਰ੍ਹਾਂ ਇਹਨਾਂ ਦਾ ਪ੍ਰਯੋਗ ਜ਼ਰੂਰ ਕਰਕੇ ਦੇਖਣਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੇ ਇੱਧਰ ਆਪਣੀ ਗਰਮਾ ਗਰਮ ਚਾਹ ਵੀ ਹੈਗੀ ਹੈ ਤਿਆਰ ਤੇ ਨਾਲ ਆਪਣੇ ਗਰਮਾ ਗਰਮ ਪਕੌੜੇ। ਤੇ ਆਜੋ ਜੀ ਸਾਡੇ ਨਾਲ ਤੁਸੀਂ ਵੀ ਕਰੋ ਇੰਜੋਏ ਤੇ ਬਹੁਤ ਹੀ ਵਧੀਆ ਟੇਸਟੀ ਪਕੌੜੇ ਖਾ ਕੇ ਤੁਹਾਨੂੰ ਮਜ਼ਾ ਆ ਜਾਏਗਾ। ਤੇ ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਣਾ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਹੀ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।